ਲਓ ਵੀ ਦੋਸਤੋ, ਜਿਵੇਂ ਕਿ ਤੁਹਾਨੂੰ ਅੱਜ ਕੱਲ੍ਹ ਪਤਾ ਹੈ ਇਲੈਕਟ੍ਰੋਨਿਕ ਸਕੂਟਰੀਆਂ ਤੇ ਇਲੈਕਟ੍ਰੋਨਿਕ ਗੱਡੀਆਂ ਦਾ ਜ਼ਮਾਨਾ ਹੈਗਾ, ਤੇ ਆਪਾਂ ਉਸੇ ਦੇ ਰਿਲੇਟਡ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹੈਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਨਾਮ ਦ- ਦੱਸੋ।
ਮੇਰਾ ਨਾਮ ਸਿਮਰਜੀਤ ਬਰਾੜ ਹੈ ਜੀ ਤੇ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਮੁਕਤਸਰ, ਪੰਜਾਬ।
ਠੀਕ ਹੈ ਜੀ। ਇਹ ਆ ਦਿਓ ਜਾਣਕਾਰੀ ਜੀਪ ਬਾਰੇ ਆਪਣਾ।
ਇਹ ਇਲੈਕਟ੍ਰੋਨਿਕ ਜੀਪ ਹੈ ਜੀ, ਸਿੰਗਲ ਚਾਰਜ ਸੌ ਕਿਲੋਮੀਟਰ ਚੱਲ ਜਾਂਦੀ ਹੈ। ਪੰਜ ਬੰਦੇ ਇਹਦੇ ਚ ਆਰਾਮ ਨਾਲ ਬੈਠ ਕੇ ਸਫ਼ਰ ਕਰ ਸਕਦੇ ਆ ਜੀ।
ਠੀਕ ਹੈ ਜੀ।
ਇਹਨੂੰ ਔਨ ਰੋਡ, ਆਫ ਰੋਡ ਆਪਾਂ ਯੂਜ਼ ਕਰ ਸਕਦੇ ਹਾਂ। ਇਹਦੇ ਵਿੱਚ ਲੱਗੇ ਪਾਰਟਾਂ ਦੀ ਜਿਹੜੀ ਬੈਟਰੀ ਹੈ ਜੀ, ਲੈਡ ਐਸਿਡ ਦੀ ਸਾਲ ਦੀ ਤੇ ਲੀਥੀਅਮ ਦੀ ਤਿੰਨ ਸਾਲ ਦੀ ਗਾਰੰਟੀ ਆਉਂਦੀ ਹੈ।
ਠੀਕ ਹੈ। ਇਹਦੀ ਸਪੀਡ ਕਿੰਨੀ ਹੋਊਗੀ?
ਮੈਕਸਿਮਮ ਸਪੀਡ ਇਹਦੀ ਚਾਲੀ ਤੋਂ ਪੰਤਾਲੀ ਦੀ ਹੈ ਜੀ, ਤੇ ਨਾਰਮਲ ਆਪਾਂ ਹਾਈ ਸਪੀਡ ਗੱਡੀਆਂ ਵੀ ਤਿਆਰ ਕਰਦੇ ਹਾਂ, ਪਰ ਉਹਦੇ ਵਿੱਚ ਕਸਟਮਰ ਨੂੰ ਲਿਖ ਕੇ ਦੇਣਾ ਪੈਂਦਾ ਕਿ ਅਸੀਂ ਆਪਣੀ ਮਰਜ਼ੀ ਨਾਲ ਕਰਵਾ ਰਹੇ ਹਾਂ।
ਤੇ ਕੋਈ ਇਹ ਤਾਂ ਨਹੀਂ ਬੰਦਾ ਲੈ ਗਿਆ ਤੇ ਮੁੜ ਕੇ ਦ- ਮਹੀਨੇ ਦੋ ਮਹੀਨੇ ਬਾਅਦ ਬਣ ਜੇ ਪੀਪਾ ਬਣ ਜਾਂਦੀਆਂ ਸੀਗੀਆਂ?
ਨਹੀਂ ਜੀ, ਉਹ ਜਿਹੜੀ ਜੀਪ ਆ, ਜੀਪ ਪੀਪਾ ਨਹੀਂ ਬਣੀ ਸੀ, ਆਰਮੀ ਦੀ ਫਸਟ ਚੁਆਇਸ ਜੀਪ ਸੀ।
ਠੀਕ ਹੈ।
ਜੀਪਾਂ ਉਦੋਂ ਦੀਆਂ ਬਣੀਆਂ, ਅੱਜ ਵੀ ਚੱਲਦੀਆਂ, ਤੇ ਉਦੋਂ ਬਾਅਦ ਵਾਲੀਆਂ ਗੱਡੀਆਂ ਆਈਆਂ, ਬਹੁਤੀਆਂ ਖਤਮ ਹੋ ਗਈਆਂ। ਅੱਜ ਦੇ ਟਾਈਮ 'ਚ ਨੱਬੇ ਪਰਸੈਂਟ ਯੂਜ਼ ਹੋ ਰਿਹਾ ਫਾਈਬਰ ਦਾ, ਕਿ ਫਾਈਬਰ 'ਚ ਗੱਡੀ ਆਵੇ, ਸਸਤੀ ਤੋਂ ਹਲਕੀ ਕਰੀਏ।
ਹੂੰ।
ਮੇਨਲੀ ਜੀਪ ਨੂੰ ਆਰਮੀ ਦੀ ਪਹਿਲੀ ਪਸੰਦ ਇਹ ਸੀ ਕਿ ਉਹਨਾਂ ਨੇ ਧੱਕਾ ਕਰਨਾ ਹੁੰਦਾ ਸੀ। ਉਸ ਟਾਈਮ ਦੀਆਂ ਸੜਕਾਂ ਵੀ ਉਦਾਂ ਦੀਆਂ ਸੀ, ਰੋਡ ਕੰਡੀਸ਼ਨ ਉਹ ਜਿਹੀ ਸੀ, ਤੇ ਜੀਪ ਨੂੰ ਸਭ ਤੋਂ ਬੈਟਰ ਮੰਨਿਆ ਜਾਂਦਾ ਸੀ। ਉਸੇ ਚੀਜ਼ ਨੂੰ ਲੈ ਕੇ ਮੈਂ ਵੀ ਉਹ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ ਕਿ ਹਰੇਕ ਚੀਜ਼ ਬੈਟਰ ਹੋਵੇ ਔਰ ਰੋਡ ਦੇ ਕੰਡੀਸ਼ਨ ਦੀ ਕੋਈ ਦਿੱਕਤ ਨਾ ਆਵੇ, ਵੀ ਆਪਾਂ ਖੇਤਾਂ ਵਿੱਚ ਵੀ ਇਹਨੂੰ ਯੂਜ਼ ਕਰ ਸਕਦੇ ਹਾਂ, ਖਾਲ ਖੂਲ ਵੱਟਾ ਵੁੱਟਾ ਉੱਤੋਂ ਦੀ ਆਰਾਮ ਨਾਲ ਟਪਾ ਸਕਦੇ ਹਾਂ, ਪੱਠਾ ਨੀਰਾ ਲੈ ਕੇ ਆਉਣਾ, ਮਗਰ ਇਹਦੇ ਰੇਹੜੀ ਵੀ ਪਾ ਸਕਦੇ
ਕੋਈ ਪਰਵਾਹ ਨਹੀਂ। ਠੀਕ ਹੈ। ਤੇ ਇਹਦਾ ਉਹ ਦਿਖਾਇਓ, ਇਹਦੀ ਬੈਟਰੀ ਖੋਲੇ ਇਹਨੂੰ।
ਹਾਂ। ਆਹ ਲੀਥੀਅਮ, ਇਹ ਲੀਥੀਅਮ ਬੈਟਰੀ ਹੈ ਜੀ, ਲੀਥੀਅਮ ਫਾਸਫੇਟ, ਤੇ ਸੱਠ ਵੋਲਟ ਸੌ ਐਂਪੀਅਰ ਇਸ ਦੀ ਪਾਵਰ ਆ, ਤੇ ਸਿੰਗਲ ਚਾਰਜ ਤੇ ਤਕਰੀਬਨ ਇਸ ਗੱਡੀ ਨੂੰ ਜੀ ਸੌ ਕਿਲੋਮੀਟਰ ਚਲਾ ਦਿੰਦੀ ਹੈ।
ਇਹ ਬੈਟਰੀ ਬਾਰੇ ਦੱਸੋ ਕੀ ਕ- ਇਹਦਾ ਉਹ ਹੈ। ਠੀਕ ਹੈ ਜੀ।
ਜੇ ਅਕਸਰ ਬੰਦੇ ਨੇ ਐਕਸਟਰਾ ਚਲਾਉਣੀ ਆ ਤਾਂ ਬੈਟਰੀ ਵੱਡੀ ਹੋ ਜਾਂਦੀ ਹੈ ਜੀ।
ਜੇ ਐਕਸਟਰਾ ਚਲਾਉਣੀ,
ਇਹ ਲੀਥੀਅਮ ਬੈਟਰੀ ਹੈ, ਜੇ ਲੈਡ ਐਸਿਡ ਆ ਤਾਂ ਉਹ ਜਿਵੇਂ ਈ ਰਿਕਸ਼ਾ ਟਾਈਪ ਬੈਟਰੀ ਹੁੰਦੀ ਹੈ ਜੀ, ਉਹਦੇ ਨਾਲ ਗੱਡੀ ਦੀ ਕਾਸਟ ਘਟ ਜਾਂਦੀ ਹੈ ਉਹਦੇ ਤੇ ਇਹਦੇ ਰੇਟ ਦਾ ਜੀ।
ਠੀਕ ਹੈ ਜੀ। ਅੱਛਾ, ਜ- ਜਿਹੜੀਆਂ ਆਪਣਾ ਈ ਰਿਕਸ਼ੇ 'ਚ ਬੈਟਰੀਆਂ ਹੁੰਦੀਆਂ ਉਹਦੇ ਨਾਲੋਂ ਇਹ ਬੈਸਟ ਹੈਗੀ?
ਹਾਂਜੀ, ਤੇ ਉਹਦੇ ਨਾਲੋਂ ਇਹ ਬੈਸਟ ਆ। ਅੱਜ ਦੇ ਟਾਈਮ 'ਚ ਟਾਟਾ ਦੀ ਗੱਡੀ ਵੀ ਆਉਂਦੀ ਹੈ, ਲੀਥੀਅਮ ਤੇ ਆਉਂਦੀ ਹੈ ਜੀ, ਤਾਂ ਟੈਸਲਾ 'ਚ ਵੀ ਲੀਥੀਅਮ ਚੱਲਦਾ, ਤੇ ਕੰਪਨੀਆਂ ਦੀਆਂ ਜੋ ਵੀ ਚੀਜ਼ ਆਉਂਦੀ ਹੈ ਲੀਥੀਅਮ 'ਚ ਆਉਂਦੀ ਹੈ।
ਠੀਕ ਹੈ,
ਇਲੈਕਟ੍ਰਿਕ ਵਹੀਕਲ ਵਾਸਤੇ ਸਪੈਸ਼ਲੀ ਤਾਂ ਲੀਥੀਅਮ ਹੀ ਬਣੀ ਹੋਈ ਹੈ ਬੈਟਰੀ। ਲੈਡ ਐਸਿਡ ਦਾ ਆਪਾਂ ਜੁਗਾੜ ਕਰਕੇ ਯੂਜ਼ ਕਰਦੇ ਹਾਂ, ਉਹ ਲੈਡ ਐਸਿਡ ਨਾਲੋਂ ਇਹਦਾ ਪੰਜਾਹ ਪਰਸੈਂਟ ਦਾ ਫਰਕ ਹੈ ਜੀ ਰੇਟ ਦਾ।
ਸਹੀ ਹੈ। ਠੀਕ ਹੈ। ਤੇ ਇਹ ਜਿਹੜਾ ਸਪੇਅਰ ਪਾਰਟ ਯੂਜ਼ ਕੀਤਾ ਗਿਆ ਹੈਗਾ?
ਆਹ ਤਕਰੀਬਨ ਇਹ 'ਚ ਛੋਟੇ ਹਾਥੀ ਦਾ ਸਸਪੈਂਸ਼ਨ ਲਗਾ, ਅੱਗੇ ਫਰੰਟ ਹਿੱਸਾ ਹੋਏਗਾ ਜੀ, ਰਿਮ ਲੱਗੇ ਹੋਏ ਆ ਉਹਦੇ ਵਾਲੇ ਸਵਿਫਟ ਵਾਲੇ, ਤੇ ਪਾਵਰ ਬ੍ਰੇਕ ਆ ਗਏ ਜੀ।
ਠੀਕ ਹੈ ਜੀ।
ਨਾਰਮਲ ਗੱਡੀਆਂ ਸੋਸ਼ਲ ਮੀਡੀਆ ਤੇ ਕਾਫੀ ਚੱਲ ਰਹੀਆਂ ਜਿਨ੍ਹਾਂ ਦੇ ਬ੍ਰੇਕ ਸਿਰਫ ਰਾਡ ਵਾਲੇ ਆ, ਜਿੱਦਾਂ ਕਿ ਈ ਰਿਕਸ਼ੇ ਦੇ ਹੁੰਦੇ ਆ, ਤੇ ਇਹ ਪਾਵਰ ਬ੍ਰੇਕ ਆ।
ਹਾਂ ਹਾਂ, ਠੀਕ ਹੈ।
ਇਲੈਕਟ੍ਰੋਨਿਕ ਗੱਡੀ ਨੂੰ ਸਭ ਤੋਂ ਜ਼ਰੂਰੀ ਬ੍ਰੇਕ ਆ, ਤੇ ਸੇਫਟੀ ਜ਼ਿਆਦਾ ਹੈ ਜੀ ਟੂ ਵੀਲਰ ਨਾਲੋਂ। ਅੱਜ ਕੱਲ ਦੇ ਟਾਈਮ 'ਚ ਬਜ਼ੁਰਗ ਪਿੰਡ 'ਚ ਤੁਰੇ ਫਿਰਦੇ ਆ, ਵੱਡੀ ਉਮਰ ਹੋ ਜਾਂਦੀ ਆ, ਤਾਂ ਵਹੀਕਲ ਟੂ ਵੀਲਰ ਚਲਾਉਣ ਵਾਸਤੇ ਮੁਸ਼ਕਲ ਹੋ ਜਾਂਦਾ, ਤੇ ਇਹਨੂੰ ਆਰਾਮਦਾਰੀ ਨਾਲ ਚਲਾ ਕੇ ਆਪਣੇ ਖੇਤ ਵਗੈਰਾ ਗੇੜਾ ਮਾਰ ਸਕਦੇ ਆ।
ਹਾਂ ਉਹ
ਹੈਂਡੀਕੈਪ ਬੰਦੇ ਜਿਹੜੇ ਲੱਤਾਂ ਤੋਂ ਨਹੀਂ ਕੰਮ ਕਰਦੀਆਂ, ਜਾਂ ਇੱਕ ਹੱਥ ਨਹੀਂ ਕੰਮ ਕਰਦਾ, ਜਾਂ ਬਾਂਹ ਨਹੀਂ ਕੰਮ ਕਰਦੀ, ਜਾਂ ਲੱਤ ਨਹੀਂ ਕੰਮ ਕਰਦੀ, ਤਾਂ ਉਹ ਬੰਦਾ ਵੀ ਇਹਨੂੰ ਆਰਾਮਦਾਰੀ ਨਾਲ ਚਲਾ ਸਕਦਾ।
ਠੀਕ ਹੈ ਜੀ। ਤੇ ਅੰਦਰਲਾ ਦਿਖਾਇਓ ਵੀਰੇ, ਅੰਦਰਲਾ ਇੰਟੀਰੀਅਰ ਦਿਖਾਇਓ ਉਹਦਾ।
ਇਹ ਬੜਾ ਵਧੀਆ ਸ਼ੌਂਕ ਨਾਲ ਬਣਾਇਆ, ਲੈਦਰ ਦੀਆਂ ਸੀਟਾਂ ਸੂਟਾਂ। ਤੇ ਆਹ ਦੋਸਤੋ, ਇੱਧਰ ਦੇਖੋ, ਬ- ਵੀਰੇ ਨੇ L E D ਤੇ ਆਹ ਚੀਜ਼ਾਂ ਇੱਥੇ ਸਾਰਾ, ਜਿਵੇਂ ਅੱਜ ਕੱਲ ਡਿਜੀਟਲ ਮੀਟਰ ਆਉਂਦੇ ਆ, ਉਹ ਚੀਜ਼ਾਂ ਪੂਰੀਆਂ ਸ਼ੌਂਕ ਨਾਲ ਬ- ਉਹ ਕੀਤੀਆਂ ਹੋਈਆਂ।
ਅਹ ਆਪਣੀ
ਇਹ ਵੀਰੇ ਜੇ ਆਪਣੇ ਹਿਸਾਬ ਨਾਲ ਮੋਡੀਫਾਈ ਕਰਵਾਉਣੀ ਹੋਵੇ?
ਆਪਣੇ ਹਿਸਾਬ ਨਾਲ ਕਰਵਾ ਸਕਦੇ ਆ ਜੀ। ਅਹ ਗੱਡੀਆਂ ਆਪਾਂ ਹੋਰ ਵੀ ਤਿਆਰ ਕਰਦੇ ਆ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰੋਗੇ ਤਾਂ ਮੈਂ ਤੁਹਾਨੂੰ ਫੋਟੋ ਵਗੈਰਾ ਸਾਰੀਆਂ ਡਿਟੇਲ ਸ਼ੇਅਰ ਕਰ ਦੂੰਗਾ।
ਹੂੰ ਹੂੰ
ਬਾਕੀ ਇਹਦੇ ਵਿੱਚ ਆਪਾਂ ਕਲਰ ਚੁਆਇਸ, ਟਾਇਰ ਆਪਣੀ ਚੁਆਇਸ ਦੇ ਜੀ, ਅਲੋਏ ਵੀਲ ਚੁਆਇਸ ਦੇ, ਸੀਟਾਂ, ਹੁੱਡ ਵਗੈਰਾ ਆਪਣੀ ਚੁਆਇਸ ਨਾਲ ਕਰਵਾ ਸਕਦੇ ਆ ਜੀ। ਤਕਰੀਬਨ ਇਹਦੀ ਬੁਕਿੰਗ ਚੱਲਦੀ ਹੈ ਜੀ ਮੇਰੀ, ਅਹ ਤੁਸੀਂ ਜੇ ਮੈਨੂੰ ਅੱਜ ਇੱਕ ਵੀਡੀਓ ਦੇਖ ਕੇ ਗੱਡੀ ਬੁੱਕ ਕਰਦੇ ਤਾਂ ਤੁਹਾਨੂੰ ਤਿੰਨ ਮਹੀਨਿਆਂ ਤੱਕ ਗੱਡੀ ਮਿਲੂਗੀ ਜੀ।
ਠੀਕ ਹੈ। ਤੇ ਵੀਰੇ, ਮੇਨ ਗੱਲ ਆ ਜਾਂਦੀ ਕੋਸਟ ਦੀ, ਕਿੰਨੇ ਕੁ ਦੀ ਪੈ ਜਾਂਦੀ ਇਹ?
ਕਾਸਟ ਆਪਣੀ ਢਾਈ ਲੱਖ ਤੋਂ ਸਟਾਰਟਿੰਗ ਹੈ ਜੀ, ਸਭ ਤੋਂ ਛੋਟਾ ਮਾਡਲ ਆਪਣਾ ਢਾਈ ਲੱਖ ਦਾ ਜੀ।
ਠੀਕ ਹੈ, ਉਸ ਤੋਂ ਬਾਅਦ ਆਪਣੀ ਉਹ ਚ?
ਹਾਂ, ਉਸ ਤੋਂ ਜਿਵੇਂ ਆਹ ਗੱਡੀ ਹੈ ਜੀ, ਸੇਮ ਸ਼ੇਪ ਸਾਰੀ ਸੇਮ ਹੋ ਜਾਊਗੀ, ਬੈਟਰੀ ਲੈਡ ਐਸਿਡ ਆ ਜਾਊਗੀ ਤਾਂ ਇਹ ਢਾਈ ਲੱਖ ਚ ਤਿਆਰ ਹੋ ਜਾਊਗੀ। ਹੁਣ ਇਹ ਲੀਥੀਅਮ ਬੈਟਰੀ ਲੱਗੀ ਹੋਈ ਹੈ ਤੇ ਸਾਢੇ ਤਿੰਨ ਲੱਖ ਦੀ ਹੈ ਜੀ। ਪਰ ਜੇਕਰ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਬੰਦਾ ਜਾਂ ਸਕਰੀਨਸ਼ਾਟ ਲਿਆਵੇ ਜਾਂ ਸ਼ੇਅਰ ਕਰਕੇ ਲਿਆਵੇ ਤਾਂ ਆਪਾਂ ਨੂੰ ਦਸ ਪਰਸੈਂਟ ਤੱਕ ਦੀ ਛੂਟ ਕਰ ਦਿਆਂਗੇ।
ਹਾਂਜੀ,
ਤੁਸੀਂ ਆਪ ਮੇਰੇ ਕੋਲੇ ਵੀਰੇ ਬਹੁਤ ਦੂਰੋਂ ਚੱਲ ਕੇ ਆਏ ਆ।
ਠੀਕ ਹੈ ਵੀਰੇ, ਧੰਨਵਾਦ। ਲਿਆ ਦੋਸਤੋ, ਨ- ਗੱਲ ਕਰ ਲਿਓ ਨੋਟ ਤੇ,
ਕਿਉਂਕਿ ਮੇਰੇ ਕੋਲੇ ਵੀਰੇ ਲੋਕ ਆਉਂਦੇ ਆ, ਤੁਸੀਂ ਗੱਡੀ ਦੇਖਿਆ, ਗੱਡੀ ਤਿਆਰ ਕਰਾਇਓ ਨਾ ਕਰਾਇਓ ਬਾਅਦ ਚ, ਜੇ ਗੱਡੀ ਤਿਆਰ ਕਰਾਉਣੀ ਤਾਂ ਇੱਕ ਵਾਰੀ ਚਲਾ ਕੇ ਚੈੱਕ ਕਰਿਓ, ਜੇ ਬੈਸਟ ਲੱਗੀ ਤਾਂ ਤਿਆਰ ਕਰਾਇਓ, ਨਹੀਂ ਵੀਰੇ ਕੋਈ ਗੱਲ ਨਹੀਂ। ਪਰ ਆਪਣਾ ਵੀਰੇ ਸਿਸਟਮ ਉਹ ਨਹੀਂਗਾ, ਜੇ ਕੋਈ ਗੱਡੀ ਆਪਣੇ ਕੋਲੋਂ ਤਿਆਰ ਕਰਵਾ ਕੇ ਲੈ ਕੇ ਗਿਆ ਤਾਂ ਆਪਾਂ ਉਹਨਾਂ ਦਾ ਨੰਬਰ ਦੇ ਦਿਆਂਗੇ, ਬੰਦਾ ਆਪਣੇ ਤੋਂ ਪਹਿਲਾਂ ਨੰਬਰ ਲੈ ਲੇ, ਉੱਥੇ ਜਾ ਕੇ ਗੱਡੀ ਚਲਾ ਕੇ ਵੇਖ ਆਵੇ। ਜੇ ਕਸਟਮਰ ਕਹਿੰਦਾ ਆਪਦੀ ਤਸੱਲੀ ਕਰੇ ਵੀਰੇ, ਬੇਫਿਕਰ ਹੋ ਕੇ ਫਿਰ ਗੱਡੀ ਤਿਆਰ ਕਰਾ ਲੇ।
ਹਾਂ, ਚੈੱਕ ਕਰਕੇ ਵੀ ਦ- ਹਾਂਜੀ, ਦੇਖ ਸਕਦੇ ਹੋ ਜੀ। ਠੀਕ ਹੈ।
ਤੁਸੀਂ ਫੋਨ ਕਰਕੇ ਕੰਟੈਕਟ ਕਰ ਸਕਦੇ ਹੋ ਨੱਬੇ ਚਾਰ ਸੋਲਾਂ ਜ਼ੀਰੋ ਚਾਲੀ ਉਨਾਨਵੇਂ, ਨੱਬੇ ਚਾਰ ਸੋਲਾਂ ਜ਼ੀਰੋ ਚਾਲੀ ਉਨਾਨਵੇਂ। ਦੂਜਾ ਨੰਬਰ ਆ ਜਾਂਦਾ ਸਤਾਨਵੇਂ ਸੱਤ ਨੜਿਨਵੇਂ ਨੜਿਨਵੇਂ ਪੰਜ ਸੌ ਛੱਤੀ।
ਲੈ ਵੀ ਦੋਸਤੋ, ਨੰਬਰ ਕਰ ਲਿਓ ਨੋਟ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।